ਜੰਮੂ ਕਸ਼ਮੀਰ ਦੇ ਪੂੰਛ ਦੇ ਵਿੱਚ ਕੁਝ ਘਰਾਂ ਦੇ ਉੱਤੇ ਹਮਲਾ ਕੀਤਾ ਗਿਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਵੀ ਨੁਕਸਾਨ ਪਹੁੰਚਿਆ, ਜਿਸ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦਾ ਰਾਗੀ ਤੇ ਇੱਕ ਉਸ ਦੇ ਵਿੱਚ ਰੂਬੀ ਕੌਰ ਤੇ ਇੱਕ ਹੋਰ ਵਿਅਕਤੀ ਜੋ ਉਹ ਸਿੱਖ ਵਿਅਕਤੀ ਸੀ, ਉਹ ਮਾਰੇ ਜਾਂਦੇ ਨੇ। ਤਾਂ ਇਸ ਘਟਨਾ ਦੀ ਹਰ ਪਾਸੇ ਨਿੰਦਾ ਹੋਈ। ਤਾਂ ਅੱਜ ਗੁਰਦੁਆਰਾ ਸਾਹਿਬ ਦੇ ਹੀ ਕੁਝ ਸਿੰਘ ਸਾਹਿਬਾਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਆ। ਲੋਕਾਂ ਨੂੰ ਅਪੀਲ ਕੀ ਕੀਤੀ ਆ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਅਜਿਹੇ ਮਾਹੌਲ ਦੇ ਵਿੱਚ ਕੀ ਅਪੀਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਾਲਾਤ ਬਣ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ, ਉਹ ਬਹੁਤ ਨਿੰਦਣਯੋਗ ਆ। ਕਿਹੜਾ ਕੱਲ੍ਹ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ, ਉਹ ਬਹੁਤ ਨਿੰਦਣਯੋਗ ਆ। ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਨੇ, ਉਹ ਖਾਲੀ ਹੋ ਰਹੇ ਨੇ, ਉਹਨਾਂ 'ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਿਅਤ ਥਾਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਚਾਹੇ ਗੁਰੂ ਘਰ ਆ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ, ਕਿਉਂ ਇਹ ਧਰਮ ਦੀ ਗੱਲ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਵੀ ਬੇਨਤੀ ਕਰਦਾ, ਭਾਈ ਹਾਲਾਤ ਬੜੇ ਮਾੜੇ ਨੇ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ।
ਅਪੀਲ ਕੀਤੀ ਜਾ ਰਹੀ ਆ ਕਿ ਤੁਸੀਂ ਪੈਨਿਕ ਨਾ ਹੋ ਤੇ ਨਾਲ ਹੀ ਇਹ ਵੀ ਅਪੀਲ ਕੀਤੀ ਗਈ ਆ ਕਿ ਜਿੱਥੇ ਹੁਣ ਹਮਲਾ ਹੋ ਰਿਹਾ, ਜਿੱਥੇ ਹਮਲਾ ਹੋਇਆ, ਉੱਥੇ ਗੁਰੂ ਸਾਹਿਬਾਂ ਦੇ ਜੋ ਸਰੂਪ ਨੇ, ਉਹ ਸਰੂਪਾਂ ਨੂੰ ਬੜੀ ਅਦਬ ਸਤਿਕਾਰ ਦੇ ਨਾਲ ਸਤਿਕਾਰ ਕਮੇਟੀ ਗੁਰੂ ਘਰਾਂ ਦੇ ਵਿੱਚ ਪਹੁੰਚਾਵੇ, ਕਿਉਂਕਿ ਜਿੱਥੇ ਹਮਲਾ ਹੋ ਗਿਆ ਉੱਥੇ ਫਿਰ ਜੇ ਸਰੂਪ ਨੇ ਤਾਂ ਉਹ ਬੇਅਦਬੀ ਹੋ ਸਕਦੀ ਆ। ਤਾਂ ਬੇਅਦਬੀ ਨਾ ਹੋਵੇ, ਇਸ ਕਰਕੇ ਜਿਹੜੇ ਨੇ ਉਹ ਸਰੂਪਾਂ ਨੂੰ ਬੜੇ ਅਦਬ ਸਤਿਕਾਰ ਦੇ ਨਾਲ ਉਹਨਾਂ ਨੂੰ ਕਿਸੇ ਸਹੀ ਥਾਂ ਦੇ ਉੱਤੇ ਕਿਸੇ ਗੁਰੂ ਘਰ ਦੇ ਅੰਦਰ ਰੱਖਿਆ ਜਾਵੇ, ਤਾਂ ਜੋ ਇੱਕ ਪਾਸੇ ਤਾਂ ਪਾਕਿਸਤਾਨ ਨੇ ਨਾਪਾਕ ਹਰਕਤ ਕਰ ਦਿੱਤੀ ਤਾਂ ਦੂਜੇ ਪਾਸੇ ਬੇਅਦਬੀ ਨਾ ਹੋਵੇ। ਤਾਂ ਕਿਉਂਕਿ ਬੇਅਦਬੀਆਂ ਦਾ ਜਿਹੜਾ ਉਹ ਫਿਰ ਜ਼ਖਮ ਨੇ ਨਾ ਬੇਅਦਬੀਆਂ ਦੇ, ਉਹ ਸਾਰੀ ਉਮਰ ਰਿਸਦੇ ਨੇ। ਜਿਸ ਤਰੀਕੇ ਦੇ ਨਾਲ 2015 ਦੇ ਵਿੱਚ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਬੇਅਦਬੀ ਹੋਈ ਸੀ, ਅੱਜ 10 ਸਾਲ ਹੋ ਚੁੱਕੇ ਨੇ, ਉਹ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਜ਼ਖਮ ਹਲੇ ਵੀ ਅੱਲੇ ਨੇ, ਉਹ ਜ਼ਖਮ ਰਿਸਦੇ ਨੇ। ਜਿਸ ਤਰੀਕੇ ਦੇ ਨਾਲ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, 1984 ਦੇ ਵਿੱਚ ਜੋ ਕੁਝ ਘਟਨਾ ਵਾਪਰੀ, ਉਹ ਹਾਲੇ ਤੱਕ ਵੀ ਜ਼ਖਮ ਅੱਲੇ ਨੇ। ਤਾਂ ਉਹ ਸਾਰੇ ਜ਼ਖਮ ਅੱਲੇ ਨੇ, ਜ਼ਖਮਾਂ ਦੇ ਉੱਤੇ ਮੱਲਮ ਨਹੀਂ ਲੱਗ ਰਹੀ, ਪਰ ਦੁਬਾਰਾ ਉਹ ਜ਼ਖਮ ਨਾ ਖਰਿੰਡੇ ਜਾਣ, ਇਸ ਕਰਕੇ ਜਿਹੜਾ ਹਰ ਕੋਈ ਅਪੀਲ ਕਰ ਰਿਹਾ, ਕਿਉਂਕਿ ਅਜਿਹੇ ਮਾਹੌਲ ਦੇ ਵਿੱਚ ਸਭ ਨੂੰ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਸੋਚ ਸਮਝ ਕੇ ਕਦਮ ਚੱਕਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਹੁਣ ਪਾਕਿਸਤਾਨ ਹਰਕਤਾਂ ਕਰ ਰਿਹਾ, ਭਾਵੇਂ ਕਿ ਭਾਰਤ ਦੇ ਵੱਲੋਂ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ, ਪਰ ਭਾਰਤ ਦੇ ਵੱਲੋਂ ਜੋ ਜਵਾਬ ਦਿੱਤਾ ਗਿਆ, ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਅੱਤਵਾਦੀਆਂ ਦੇ। ਪਰ ਪਾਕਿਸਤਾਨ ਅਜਿਹਾ ਜਿੱਥੇ ਕਿ ਬੀਤੇ ਦਿਨੀ ਜਦੋਂ ਅੱਤਵਾਦੀਆਂ ਦੀ ਮੌਤ ਹੋ ਗਈ ਤਾਂ ਅੱਤਵਾਦੀਆਂ ਦੀ ਮੌਤ ਤੋਂ ਬਾਅਦ ਜਨਾਜ਼ੇ ਦੀ ਨਮਾਜ਼ ਪੜ੍ਹਦਾ ਹੋਇਆ ਨਜ਼ਰ ਆਇਆ। ਤਾਂ ਫਿਰ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪਾਕਿਸਤਾਨ ਦਾ ਅੱਤਵਾਦੀਆਂ ਦੇ ਨਾਲ ਕਿੰਨਾ ਪਿਆਰ ਆ। ਤਾਂ ਜਦੋਂ ਉਹਨਾਂ ਦਾ ਜਨਾਜ਼ਾ, ਉਹਨਾਂ ਦੀ ਮ੍ਰਿਤਕ ਦੇਹ ਪਈ ਆ, ਤਾਂ ਉਹ ਜਨਾਜ਼ੇ ਦੀ ਨਮਾਜ਼ ਦੇ ਵਿੱਚ ਪਾਕਿਸਤਾਨ ਦੇ ਵੱਡੇ ਵੱਡੇ ਚਿਹਰੇ ਨਜ਼ਰ ਆ ਰਹੇ ਨੇ। ਤਾਂ ਫਿਰ ਸਾਫ਼ ਤੌਰ ਦੇ ਉੱਤੇ ਸਭ ਸਮਝ ਜਾਣਾ ਚਾਹੀਦਾ ਕਿ ਪਾਕਿਸਤਾਨ ਤਾਂ ਅੱਤਵਾਦ ਨੂੰ ਬੜਾਵਾ ਦੇ ਰਿਹਾ, ਪਰ ਫਿਰ ਭਾਰਤ ਜਵਾਬ ਦੇ ਰਿਹਾ ਮੂੰਹ ਤੋੜਵਾਂ, ਪਾਕਿਸਤਾਨ ਦੇ ਅੱਤਵਾਦੀ ਟਿਕਾਣੇ ਨੂੰ ਨਸ਼ਟ ਕਰ ਰਿਹਾ, ਪਰ ਪਾਕਿਸਤਾਨ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇਸ ਸਭ ਦੇ ਵਿਚਾਲੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਆ, ਪਰ ਇਸ ਡਰ ਦੇ ਵਿਚਾਲੇ ਸੰਯਮ ਨਾ ਖੋ ਬੈਠਿਓ, ਸ਼ਾਂਤੀ ਬਣਾ ਕੇ ਰੱਖਿਓ, ਇਕਜੁੱਟਤਾ ਬਣਾ ਕੇ ਰੱਖਿਓ। ਇਹੀ।